ਮੈਸੀ। ਮੈਨੂੰ ਕੱਲ ਕੀ ਬੰਦਾ ਕਹਿੰਦਾ ਮੈਂ ਦੋ ਤੋਂ ਘੱਟ ਤੇ ਨਹੀਂ ਆਇਆ ਹੋਣਾ ਯਾਰ ਇਹ।
ਦੋ ਦਾ ਉੱਪਰ ਦੀ ਆਇਆ।
ਉੱਪੇ ਆਇਆ। ਮੈਨੂੰ ਕੀ ਬੰਦਾ ਕਹਿੰਦਾ ਡੂਢ ਦਾ, ਮੈਂ ਡੂਢ ਤੋਂ ਟਰੈਕਟਰ ਉੱਤੇ ਆ ਯਾਰ ਇਹ। ਮੈਂ ਆਖਿਆ ਡੂਢ ਦਾ ਟਰੈਕਟਰ ਨਹੀਂ ਹੈਗਾ, ਟਰੈਕਟਰ ਇਹ ਸ- ਦੋ ਦੂ ਦੇ ਉ- ਉੱਤੇ ਭਾਵੇਂ ਹੋਵੇ ਪੰਜ ਚਾਰ ਹਜ਼ਾਰ ਘੱਟ ਨਹੀਂ ਹੈਗਾ। ਉਹ ਕਹਿੰਦਾ ਡੂਢ ਬਾਹਰ ਨਹੀਂ ਹੈਗਾ।
ਨਾ ਨਾ।
ਹਾਂ, ਟਰੈਕਟਰ ਮੈਂ ਸਾਫ ਬਹੁਤ, ਟਾਇਰ ਤਾਂ ਨਵੇਂ ਪਏ ਨੇ।
ਕਿਹੜਾ ਲੈਂਦਾ?
ਮੈਸੀ ਆ, ਵਧੀਆ ਮੈਸੀ ਆ।
ਅੱਛਾ। ਅੱਛਾ, ਕਿਹੜੇ ਮਾਡਲ ਆ?
ਹੂੰ ਉਹ ਵੀ ਟਰੈਕਟਰ ਹੈ
ਹੈ।
ਕਿਹੜਾ ਮਾਡਲ ਆ?
ਮਾਡਲ ਚਾਰ।
ਚਾਰ।
ਉੱਥੋਂ ਲਿਆਂਦਾ ਤਲਵੰਡੀਓਂ।
ਹੂੰ।
ਟਰੈਕਟਰ ਥੋੜਾ ਸਾਫ ਆ ਯਾਰ, ਉਹ ਵੀ ਆਵਾਜ਼ ਵਧੀਆ ਟਰੈਕਟਰ ਦੀ ਛੱਡੀ, ਤੈਨੂੰ ਮੈਂ ਦੱਸ ਕੇ
ਟਰੈਕਟਰ ਤਾਂ ਪੱਕਿਆ ਹੋਇਆ
ਇਹ ਵਿਕ ਜੂਗਾ ਫਿਰ। ਕੀ ਕੀ- ਕੀ ਆਉਂਦਾ ਇਹ
ਹੈ।
ਟਰੈਕਟਰ ਯਾਰ ਤੇਰਾ ਵਧੀਆ, ਆਲੂ ਉਲੂ ਲਾਉਣਾ ਤੇਰੇ ਵਾਲਾ ਸੰਦ ਜਿਹੜੇ ਬੜੇ ਤੇਰੇ ਤੋਂ ਵਧੀਆ ਸੰਦ ਆ ਤੇਰਾ ਇਹ। ਤੈਨੂੰ ਮੈਂ ਗੱਲ ਕਿਸੇ ਨਾਲ ਲੈਣਾ ਤਾਂ ਡੋਡੀ ਮਾਜਣਾ ਮੂਜਬਾ ਇਹ ਸੰਦ ਬਾਈ ਆਲੂ ਉਲੂ ਕੱਪਾ ਲਾਉਣਾ ਜਿਹੜਾ ਬੰਦਾ ਨਾ, ਉਹਨੂੰ ਮੱਛੀ ਟਰੈਕਟਰ ਕਾਮਯਾਬ ਆ, ਤੈਨੂੰ ਮੈਂ ਗੱਲ ਕਿਸੇ ਨਾਲ ਹੌਲਾ ਹੁੰਦਾ ਇਹ।
ਹੂੰ ਹੂੰ ਸਹੀ ਗੱਲ ਆ,
ਹਾਂ, ਨਾ ਆਲੂ ਭੰਨੇ ਮੇਰੇ ਸਾਲ ਦਾ ਆਸਾ ਟਰੈਕਟਰ ਤੂੰ ਨਰਮੇ ਚ ਵੜ ਲਈ, ਆਪਣੇ ਕਿਤੇ ਨਰਮੇ ਬੀਜਦੇ ਲੋਕ, ਇਧਰ ਭੈਣ ਦੇ ਤਲਵੰਡੀ ਦੇ ਏਰੀਏ ਚ ਆਸਾ ਟਰੈਕਟਰ ਰੱਖਦੇ ਨੇ, ਨਰਮਾ ਤਾਂ ਤੋੜਦਾ ਇਹ।
ਅੱਛਾ।
ਸਹੀ ਗੱਲ ਆ।
ਹਾਂ, ਐਡੇ ਐਡੇ ਟਾਇਰ ਪਾਈ ਫਿਰਦਾ, ਲੱਤੜ ਤੂੰ ਤਗੜਾ ਸਾਰਾ ਵਾਹਣ ਤੇਰਾ। ਇਹ, ਹਾਂ। ਐਡੇ ਐਡੇ ਟਾਇਰ ਉਹ ਲੱਤੜ ਨੂੰ ਤਗੜਾ ਸਾਰਾ ਵਾਹਣ ਨੂੰ ਬਲੀ ਕਿੱਥੋਂ ਦੇਵੂਗਾ ਉਹ ਲਤੜਿਆ ਹੋਇਆ। ਇਹਦਾ ਵਧੀਆ ਟਰੈਕਟਰ ਆ ਮੈਸੀ ਸੋਹਣਾ ਇੰਨਾ ਹੈਗਾ।
ਸਹੀ।
ਤੂੰ ਐ ਕਰੀ ਤੇ ਇੱਕ ਪਾਸੇ ਤਾਂ ਕਰਾਹ ਤੇ ਇਹਨੂੰ ਰੱਖਦੀ, ਖੱਡੇ ਤੇ ਚੱਲਦਾ ਹੋਵੇ ਇਹ ਭੈਣ ਚ ਵਾਲੇ ਟਰੈਕਟਰ ਨੂੰ ਲਵੀ ਨਹੀਂ ਲੱਗਣ ਦਾ। ਐਡੇ ਛੋਟੇ ਛੋਟੇ ਜਿਹੇ ਕੰਮ 'ਚ ਜ਼ੋਰ ਲਾ ਲਈ ਜੇ ਜਿਹੜਾ ਲਾਉਣਾ ਤੂੰ।
ਤੈਨੂੰ ਕਿਹੜਾ ਟਰੈਕਟਰ ਵਧੀਆ ਲੱਗਦਾ?
ਮੈਂ ਇਹ ਟਰੈਕਟਰ ਮੈਸੀ ਵਧੀਆ।
ਅੱਛਾ, ਵਧੀਆ ਨਾ ਤੂੰ।
ਹੂੰ, ਇਹ ਚਲੋ ਸ਼ਿਕਾਰ ਆ ਯਾਰ ਬੁੱਕਲ ਦਾ, ਬੁੱਕਲ ਦਾ ਸ਼ਿਕਾਰ ਆ ਇਹ ਟਰੈਕਟਰ।
ਅੱਛਾ।
ਪੱਕਾ ਦਾ ਹਥਿਆਰ ਹੈ।
ਹਾਂ, ਹਥਿਆਰ ਲਾ ਲਾ ਤੇ ਸ਼ਿਕਾਰ ਲਾ ਲਾ, ਬੁੱਕਰ ਦਾ ਸ਼ਿਕਾਰ ਆ ਇਹ ਟਰੈਕਟਰ, ਵਧੀਆ ਟਰੈਕਟਰ ਹਾਂ।
ਅੱਛਾ।
ਐ ਨਹੀਂ ਬਣਾ ਕੇ ਜਾਂ ਨਹੀਂ ਹੈਗਾ ਯਾਰ, ਮੰਜੇ ਕੇ ਤਾਂ ਸਾਰੀ ਖੜ ਜਾਂਦਾ।
ਹਾਂ ਹਾਂ।
ਉਹਦੀ ਧੀ ਦੀ ਲਾਲੇ ਦੇ ਟਾਇਰ ਹੀ ਖੜਦੇ ਨੇ ਉਹਨਾਂ ਦੇ, ਐਡੇ ਐਡੇ ਦਾ ਟਾਇਰ ਪਾਈ ਫਿਰਦੇ, ਉਹ ਕਰਨਗੇ ਕੀ? ਆ ਰੋਡੇ ਕੇ ਬਲਵੰਤ ਨੂੰ ਮੈਂ ਕਿਹਾ ਉਹ ਟਾਇਰ ਛੋਟੇ ਪਾ ਲੈ ਇਹਦੇ ਕੁੜੀ ਚੋਦ ਦੇ। ਕਹਿੰਦਾ ਬਾਈ ਆ ਲਿਆਵਾਂਗੇ ਛੋਟੇ। ਕਹਿੰਦਾ ਗੱਲ ਤੇਰੀ ਪੱਕਾ, ਐਡੇ ਐਡੇ ਪਾਈ ਫਿਰਦਾ ਟਾਇਰ ਐਂ ਦੀ ਹੁੱਦੀ ਬਾਹਲ। ਉਹ ਤੇਰੇ ਅੱਠ ਸੌ ਪਚਵੰਜਾ ਨੂੰ ਨਾ ਹੈ, ਤੂੰ ਕਿਤੇ ਦੇਖ ਲਈ ਗੱਲ ਕਰ। ਠੀਕ ਆ, ਮੈਂ ਮੰਨ ਜਾਣਾ ਤੇਰੀ ਗੱਲ। ਉਹਦੇ ਨੂੰ ਤਾਂ ਬੜਾ ਚੰਗਾ ਟਰੈਕਟਰ ਹੈ, ਤੇਲ ਅੱਧਾ ਖਾਂਦਾ ਇਹ। ਹਾਂ, ਸੰਦ ਸ਼ਿੰਗਾਰ ਵਧੀਆ ਹੈ। ਮੈਂ ਤਾਂ ਮੇਰਾ ਬੜਾ ਸੋਹਣਾ ਲੱਗਦਾ ਟਰੈਕਟਰ।
ਅੱਛਾ, ਮੈਂ ਤੂੰ ਕਿਹੜਾ ਰੱਖਿਆ ਸੀ ਪਹਿਲਾਂ ਬਈ?
ਮੈਂ ਤਾਂ ਯਾਰ ਚਿੱਟੇ ਚੁੱਟੇ ਜਿਹੇ ਰੱਖੇ ਨੇ ਪੱਚੀ ਪੁੱਚੀ ਗੇਰਾਂ ਦੇ।
ਹਾਂ।
ਇਹ ਟਰੈਕਟਰ ਮੈਸੀ ਟਰੈਕਟਰ ਵਧੀਆ,
ਕਿਉਂ ਇਹ ਕੀ ਮਾੜੇ ਸੀ? ਇਹ ਤਾਂ ਪੂਰੇ ਤਕੜੇ ਆ।
ਇਹ ਵੀ ਵਧੀਆ ਨੇ। ਯਾਨੀ ਇਹ ਮੈਸੀ ਜਿਹੜਾ ਇਹਦਾ ਨਾ ਤਾਂ ਕੁੜੀ ਚੋਦ ਦਾ ਗੇਅਰ ਪੈਂਦੇ ਦਾ ਪਤਾ ਲੱਗੇ, ਨਾ ਪਾਉਂਦੇ ਦਾ ਪਤਾ ਲੱਗੇ, ਨਾ ਕੜ ਕਿਹੜੇ ਜੀ ਕਰੇ
ਹਾਂ ਹਾਂ
ਕੱਢਣ ਦਾ।
ਹਾਂ
ਹੈ। ਐ ਉਹ ਪਤਾ ਨੀ ਭੱਜੇ ਦੀ ਪਤਾ ਲੱਗਦਾ ਵੀ ਤਾਂ ਗਿਆ ਬੈਕ ਗਿਆ ਸਿੱਧਾ ਗਿਆ, ਬੈਕ ਗਿਆ ਸਿੱਧਾ ਗਿਆ।
ਹਾਂ।
ਹਾਂ, ਹੋ ਟਰੈਕਟਰ ਹੈਗਾ, ਉਹ ਗੇਅਰ ਪਾਏਗਾ ਕੱਟਾ ਜਾਂ ਰੰਗੇਈ ਜੂ ਐ ਕੀ ਹੋਣਾ ਮੇਰੇ ਨਾਲ ਕੁਝ ਨਹੀਂ ਹੈ ਨਾ ਕੋਈ ਦੇਖ ਲਈ ਚਾਹੇ ਹੈ ਉਹ ਕਦੋਂ ਦੇਖ ਲਈ ਟਰੈਕਟਰ ਤੇਰਾ ਅੱਠ ਸੌ ਪਚਵੰਜਾ ਦੇਖ ਲਈ, ਉਹ ਵੀ ਕੱਟਾ ਜਾ ਰੰਗੂ ਉਹਦੇ ਜਦੋਂ ਗੇਅਰ ਪਾਏਗਾ ਕਿਤੇ ਗਰਾਰੀ ਗੁਰੀ ਗਾਹ ਲੰਘ ਜਾਂਦੀ ਆ।
ਚੰਗਾ ਨਾ। ਹਾਂ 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 ਹਾਂ।
ਇਹ ਨਾ ਮੇਰੇ ਨਾਲ ਕੱਟਾ ਜਾ ਰੰਗੇ ਭੱਜੇ ਦੀ ਪਤਾ ਲੱਗਦਾ ਤਾਂ ਗਿਆ ਮਗਰ ਮੂੰਹ ਨੂੰ ਐ ਗੇਅਰ ਹੀ ਐਸੇ ਨੇ ਟਰੈਕਟਰ ਦੇ ਮੇਰੇ ਦੇ।
ਸਹੀ ਗੱਲ ਹੈ, ਸਹੀ ਗੱਲ ਹੈ।
ਨਾ ਵੇਚ ਦਾਂਗੇ ਜੇ ਕੋਈ ਆ ਕੇ ਗਾਹਕ।
ਨਹੀਂ ਟਰੈਕਟਰ ਤੇ ਨਹੀਂ, ਟਰੈਕਟਰ ਤੇਰਾ ਸਾਫ ਆ, ਰੱਖ ਲਾ, ਮੈਂ ਰੱਖ ਲਾ।
ਹੋਰ ਲਿਆਵਾਂਗੇ।
ਮੈਂ ਬਾਈ ਤੈਨੂੰ ਨਫਾ ਦੇ ਜੂ ਤੇ ਵਧੀਆ ਗੱਲ ਹੈ।
ਟਰੈਕਟਰ ਦਾ ਮੈਸੀ ਹੋਰ ਲਿਆਵਾਂ।
ਲਿਆਈ ਮੈਸੀ ਦਿਆਦੀਪ, ਮੈਂ ਮੈਸੀ ਲਿਆਈ ਅ, ਕਾਲੇ ਦੀ ਪਸੰਦੀਦਾ।
ਹੈ ਨਾ ਨਾ ਮੈਸੀ ਲਿਆਵਾਂਗੇ।
ਹਾਂ
ਮੈਥੀ ਟਰੈਕਟਰ ਬਹੁਤ ਵਧੀਆ ਟਰੈਕਟਰ ਹੁੰਦਾ ਮੈਥੀ। ਆਹ ਜਿਹੜੇ ਬੰਦੇ ਨੇ ਰੱਖਿਆ ਹੈਗਾ ਮੈਥੀ ਰੱਖਦੇ ਨੇ।
ਹਾਂ ਹਾਂ
ਹਾਂ
ਆ ਤੁਹਾਡੇ ਔਲਖ ਲਾ ਲਾ, ਰੂਪ ਦੇ ਮੁੰਡੇ ਲਾ ਲਾ,
ਹਾਂ
ਹਾਂ
ਗੁਰਮੇਲ ਦੇ ਲਾ ਲਾ, ਕੁੜੀ ਤੋਂ ਤੇ ਮੈਥੀ 'ਚ ਹੜੇ ਹੋਏ ਨੇ ਇਹ ਬੰਦੇ।
ਹਾਂ ਹਾਂ
ਜੇ ਬੰਦੇ ਨੇ ਟਰੈਕਟਰ ਲੈਣਾ ਆ ਰੂਪ ਔਲਖ ਦੇ ਮੁੰਡੇ ਨੂੰ ਲੈ ਜੀ, ਉਹ ਦੂਜੇ ਨੂੰ ਲੈ ਜੀ, ਆਪਣੇ
ਹਾਂ
ਬਲਤੇਜ ਨੂੰ
ਬਲਤੇਜ ਨੂੰ ਲੈ ਜਾ। ਇਹ ਔਲਖ ਪਹਿਲਾਂ ਤੋਂ ਹੀ ਹੜੇ ਨੇ ਟਰੈਕਟਰ 'ਚ ਮੈਥੀ 'ਚ।
ਹਾਂ।
ਆਰੇ ਜੋ ਲੈ ਕੇ ਆਏ ਉਹ ਨਹੀਂ ਲੈ ਕੇ ਗਿਆ ਸੀ ਮੈਂ, ਅਸੀਂ ਚਾਰ ਜਾਣੇ ਗਏ ਸੀ।
ਨਹੀਂ
ਅੱਛਾ
ਮਿਲੂ ਤੈਨੂੰ ਮੈਸੀ ਤਲਵੰਡੀ ਤੋਂ।
ਅੱਛਾ,
ਉਸੇ ਪੁਰਾਣੇ ਮੈਥੀ ਵੀ ਉਦਣਗੇ
ਸਾਰੇ
ਪੁਰਾਣੇ ਲੈਣੇ।
ਉਹੀ ਤਾਂ ਯਾਰ ਥੋੜਾ ਇਹ
ਇਹ ਦੂਜਾ ਕਹਿੰਦਾ ਵੀਰੇ ਜਿਹੜਾ
ਹਾਂ
ਮੈਂ ਦੂਜਾ
ਆਪਣੇ ਉਹ ਮਿੱਡੀ ਸੋਝ ਵਾਲਾ ਜਿਹੜੇ ਪਹਿਲਾਂ ਸਾਰਿਆਂ ਨੂੰ ਪਹਿਲਾਂ ਉਹ,
ਅੱਛਾ, ਹਾਂ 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 ਹਾਂ, ਤੇ ਮੈਂ ਸਮਝ ਗਿਆ ਸਮਝ ਗਿਆ ਸਮਝ ਗਿਆ, ਪੈਂਤੀ ਦੇ।
ਉਹ ਤਾਂ ਪਹਿਲਾਂ ਚ- ਹਾਂ, ਪਹਿਲਾਂ
ਹਾਂ
ਹਾਂ
ਤੁਹਾਡੇ ਮੱਖਣ ਕੋਲੇ ਦਾ ਚੰਦੇ ਕੇ ਕੋਲੇ,
ਪੈਂਤੀ ਦਾ ਟੈਪ
ਹਾਂ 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 ਹਾਂ
ਹਾਂ ਉਹ ਉਹ ਟਰੈਕਟਰ ਦੀ ਗੱਲ ਕਰਦਾ ਮੈਂ। ਪਹਿਲਾਂ ਕਪਰੀਨ ਵਾਲੇ ਹੁੰਦੇ ਸੀ ਇੱਕ ਪੰਜ ਛੇ ਕਪਰੀਨ ਦੀ ਘੁੱਗਦੀ ਹੁੰਦੀ ਸੀ, ਹੁਣ ਤਾਂ ਤੋਂ ਬਾਅਦ ਤਾਂ ਘੁੱਗਦੀ ਰਹਿੰਦੇ।
ਆਪਣੇ ਪੰਜਾਬ 'ਚ ਮੈਸੀ ਘੱਟ ਆ, ਇਹ ਹਰਿਆਣੇ 'ਚ ਵੱਧ ਹੈ।
ਹਾਂ ਹਾਂ।
ਉਹ ਮਿਲ ਜੂਗਾ ਲੱਖ ਡੂਢ ਲੱਖ ਦਾ ਆਪਾਂ ਨੂੰ। ਉਹ ਜਿਹੜਾ ਮੈਂ ਗੱਲ ਕਰਦਾ ਤੈਨੂੰ, ਉਹ ਜਿਹੜਾ ਪਹਿਲਾਂ ਮੱਖਣ ਹੋਰਾਂ ਕੋਲੇ ਹੁੰਦਾ, ਚੰਦੇ ਕੇ ਕੋਲੇ ਆਹ ਦੇ ਘੁੱਲੂਗਾ ਸੀਤਾ।
ਕਿਹੜਾ ਕਿਉਂ ਲੈਣਾ ਤੈਂ ਹੈ ਮੈਸੀ ਲੈਣ ਦਾ ਇਰਾਦਾ ਲਵਾ ਦਾਂਗੇ, ਗੱਲ ਕਰ
ਹਾਂ ਉਹ ਜਿਹਾ ਲੈਣ ਦਾ ਰਤਾ ਟਰੈਕਟਰ। ਹਾਂ ਹਾਂ ਹਾਂ, ਮੈਂ ਚੱਲਾਂਗੇ ਮੰਡੀ ਦੇਖਾਂਗੇ
ਇਹ ਇਹ ਤਾਂ ਦਿਆਦੀਪ ਦਵਾਈ ਯਾਰ।
ਤੈਨੂੰ ਤਾਂ ਉੱਥੇ ਲਿਆ ਲੈ ਚੱਲ।
ਇਹ ਗੱਲ।
ਤੂੰ ਮੇਰੇ ਨਾਲ ਚੱਲਣਾ ਸੀ ਜਮਾ ਮੇਰਾ ਸਾਲਾ ਸਾਫ ਟਰੈਕਟਰ
ਹੂੰ।
ਹੂੰ ਹਾਂ,
ਜਿਹੜਾ ਇਹ ਭਾਲਦਾ, ਇਹਨੂੰ ਡੇਢ ਰੂਟ ਚ ਦਵਾ ਦਿੰਦੇ।
ਫਿਰ ਉਹ ਜਿਹਾ ਟਰੈਕਟਰ ਲੈ ਲੈ, ਵਧੀਆ ਟਰੈਕਟਰ ਹੁੰਦਾ। ਕਿ ਕਿੱਥੇ ਯਾਰ ਹੋਰ ਗੱਲ ਆ ਗਈ, ਮੈਂ
ਨਹੀਂ ਠੀਕ ਆ।
ਆ ਵੇਚਤਾ ਤੂੰ ਦੂਜਾ?
ਇਹਦਾ ਵੇਚਤਾ,
ਆਹ ਤੂੰ ਤਾਂ ਵੇਚਤਾ ਨਾ,
ਉਹ ਵੇਚਤਾ ਜਦੋਂ ਯਾਰ ਇੱਕ ਟਰੈਕਟਰ ਤੈਨੂੰ ਮੈਂ ਹੋਰ ਦੱਸਦੀ ਕਹਿੰਦਾ ਮੈਥੀ ਹੈ ਨਾ
ਹੂੰ
ਆ ਨਹੀਂ ਵੇਚਦਾ, ਆ ਇਹਦੇ ਨਾਲ ਲੈ ਲਾ ਤੂੰ, ਆ ਟੀਟੂ ਵਾਲਾ।
ਲਈ ਤੇ ਹੈ ਕਿਹਦਾ ਉਹ ਇਹਦਾ ਪੈਸੇ ਬੜੇ ਮੰਗੀ ਜਾਂਦਾ।
ਕਿੰਨੇ ਮੰਗਦਾ?
ਇਹਦਾ ਮੈਂ ਤੇ ਮੈਨੂੰ ਕਿਹਾ ਸੀਗਾ ਮੈਂ ਹਿਸਾਬ ਨਾਲ ਦੇ ਲਾ, ਇਹਦਾ ਇਹਦਾ ਦੋ ਮੰਗਦਾ।
ਕਿੰਨੇ ਮੰਗਦਾ ਹੈ? ਭੈਣ ਦੀ ਫੁੱਦੀ ਦੋ ਦੋ ਤਾਂ ਭੈਣ ਦਾ ਯਾਰ ਕਹਿੰਦੇ ਉਹ ਮੇਰੇ ਵਾਲੇ ਨਾਲੇ ਨਵੇਂ ਟਾਇਰ ਨੇ,
ਹਾਂ ਥੋੜਾ ਨਵੇਂ ਇਹਦਾ ਨਵੇਂ ਟਾਇਰ ਨੇ ਟਰੈਕਟਰ ਦੇ, ਤੇਰੇ ਟਰੈਕਟਰ ਦੀ ਸਮਾਈ ਆ ਯਾਰ, ਰਿਹਾ ਵੀ ਅੰਦਰ ਆ ਕਿਸੇ ਦੇ ਅੰਦਰ, ਬਾਹਰ ਨਹੀਂ ਟਰੈਕਟਰ ਖੜਾ ਹੈ। ਠੀਕ ਹੈ, ਜਿਹੜਾ ਜੱਟ ਬਾਹਰ ਖੜਾ ਹੋਊ ਉਹ ਤੈਨੂੰ ਮੈਂ ਦੂਰੋਂ ਦਾ ਘੁੱਲੂਗੇ
ਹੂੰ, ਸਹੀ ਗੱਲ।
ਉਹੀ ਦੇ ਦੇਣਾ ਤੈਨੂੰ, ਉਹੀ ਦੇਵਾਂ
ਹੈਂ, ਉਹ ਦੇ ਅਜੇ ਤੂੰ ਉਹਦਾ ਬਾਹ ਉਹ ਕੋਲ ਉਹਦਾ ਘੁੱਲੂ ਕੇ ਸੀਤੇ ਕੋਲੇ ਨਹੀਂ ਮੈਥੀ ਜਾ।
ਨਾ ਤੂੰ ਲੈਣਾ ਤੇਰਾ ਮੈਸੀ ਦਾ ਚਾਅ ਪੂਰਾ ਕਰ ਦਿੰਦੇ ਆ।
ਉਹ ਇਹ ਤਾਂ ਤੇਰਾ ਦੂਜਾ ਨਾ ਦੂਜਾ ਲਊਗਾ ਉਹ
ਹਾਂ ਕਰ ਦੇ ਯਾਰ, ਇਹਨੂੰ ਰੇਟ ਸਹੀ ਲਾ ਦੇ ਯਾਰ।
ਹੈਂ
ਉਹ ਦੂਜਾ ਦੂਜਾ ਲਵਾਂਗਾ ਮੈਂ ਤਾਂ ਯਾਰ ਇਹ
ਉਹ ਤੂੰ ਇੱਕ ਗੱਲ ਤੈਨੂੰ ਉਹ ਦੱਸ ਦੇਣਾ, ਉਹਦੇ ਤੇ ਇਹਦੇ ਚ ਕੋਈ ਫਰਕ ਨਹੀਂ।
ਹੈਂ ਉਹਦਾ ਸਾਲਾ ਟਰੈਕਟਰ ਵਧੀਆ ਹੁੰਦਾ ਹੈ।
ਇੱਕ ਦਿਨ ਉਹ ਦੱਸ ਦੇਣਾ, ਉਹਦੀ ਹਜੇ ਮਾਰਕੀਟ ਹੈ ਨਹੀਂ, ਇਹਦੀ ਦੋ ਸੌ ਇਕਤਾਲੀ ਕਦੋਂ ਮਰਜ਼ੀ ਵੇਚਦੀ।
ਦੇਖਾਂਗੇ ਫਿਰ ਐਤਕੀ ਤਲਵੰਡੀ ਤੇ ਪਿਆ ਕਿਹੜਾ। ਤੈਨੂੰ ਦੱਸਿਆ ਸੀ ਕਿਸੇ ਬੰਦੇ ਨੇ, ਮੈਂ ਤਲਵੰਡੀ ਤੋਂ ਲਿਆਂਦਾ ਉਹ, ਇਹ ਬਰਨਾਲੇ ਤਾਂ ਆਉਂਦੇ ਹੀ ਘੱਟ ਨੇ ਉਹ।
ਬਰਨਾਲੇ ਰੇਟ ਵੀ ਮਹਿੰਗਾ, ਹਰੇਕ ਟਰੈਕਟਰ ਦਾ ਮਹਿੰਗਾ ਰੇਟ ਆ ਬਰਨਾਲੇ।
ਹੂੰ
ਇੱਥੇ ਮੋਗੇ ਵੀ ਲੱਗਦੀ ਆ ਨਾ।
ਮੋਗੇ ਵੀ ਲੱਗਦੀ ਆ ਜੀ,
ਹੂੰ
ਬਲਾਡੇ ਵੀ ਲੱਗਦੀ ਆ ਮੰਡੀ ਤੇਰੇ ਕਿੱਥਾਂ ਚ।
ਐ ਤਾਂ ਮਲੋਟ ਵੀ ਲੱਗਦੀ ਆ।
ਅੱਛਾ,
ਵਧੀਆ ਯਾਰ।
ਬਰਨਾਲੇ ਛੋਟਾ ਟਰੈਕਟਰ ਨਹੀਂ ਆਉਂਦਾ, ਜਿਹੜਾ
ਹੂੰ
ਉਹ ਕਿੰਨੇ
ਕੋਈ ਛੋਟਾ ਜ਼ਿਮੀਦਾਰ ਜਾਂਦਾ ਛੋਟਾ ਟਰੈਕਟਰ ਨਹੀਂ ਆਉਂਦਾ, ਵੱਡੇ ਟਰੈਕਟਰ ਨੇ।
ਹੂੰ ਅੱਛਾ।
ਪਹਿਲਾਂ ਜਿੰਨਾ ਤਾਂ ਯਾਰ ਮਗਰੋਂ ਇੱਛਾ ਕਰੇ ਕਰਨ ਕਿਹੜੀ ਜੀ ਇਹ ਟਰੈਕਟਰ ਦਾ ਮੈਸੀ ਦਾ ਪੁਰਾਣਾ ਹੋ ਜਾਊਗਾ ਮੇਰਾ ਸਾਲਾ ਨਾ ਇੱਛਾ ਕਰੇ ਪੈਡਲ ਕਰੜ ਜੀ ਇਹਦਾ ਕੁਛ ਨਹੀਂ ਕਰਦਾ ਤਾਂ ਭੱਜੇ ਦੀ ਪਤਾ ਲੱਗਦਾ ਵੀ ਇਹਦਾ ਬੈਗ ਮਗਰ ਮੂਹਰੇ ਉੱਡ ਗਿਆ।
ਹਾਂ ਹਾਂ ਹਾਂ। ਬਸ ਤੇਰਾ ਚਾਅ ਪੂਰਾ ਕਰ ਦੇਣਾ ਆਪਾਂ ਮੈਸੀ ਵਾਲਾ।
ਹਾਂ ਯਾਰ ਸੋਹਣਾ ਲੱਗਦਾ ਹੈ।
ਹੂੰ
ਤੂੰ ਵੀ ਜਾਣੀ ਕੋਈ ਨਹੀਂ
ਆਖਿਆ ਹੁਣੀ ਕਰ ਦਿੰਦੇ ਪੂਰਾ ਯਾਰ।
ਹਾਂ,
ਨਹੀਂ ਲਾ ਕੇ ਆਈ ਤਾਂ ਤੂੰ ਰੱਖ
ਇਹਨੂੰ ਲੈ ਕੇ ਜਾਵਾਂਗੇ ਮੰਡੀ ਤੇ, ਦੇਖ ਆਵਾਂਗੇ, ਮੈਂ ਵਗ ਜੂ ਯਾਰ ਨਾਲ।
ਵੇਖ ਵੇਖਿਆ ਮੈਂ ਆਪਾਂ ਵੇਖਿਆ ਮੈਂ
ਠੀਕ ਆ, ਠੀਕ।
ਫਿਰ ਤੂੰ ਕੱਲ ਚੱਲਣਾ ਸੀ, ਕੱਲ ਨਾਂਗੀ ਮੰਡੀ
ਕਿਹੜੀ ਤਰੀਕ ਦੀ ਹੁੰਦੀ ਆ?
ਉਹ ਤੋਂ ਬਾਅਦ ਉਹ ਤੋਂ ਬਾਅਦ
ਬੁੱਧਵਾਰ ਦੀ
ਜਾਂ ਫਿਰ ਬੁੱਧਵਾਰ ਨੂੰ ਆਪਾਂ ਅਗਲੇ ਬੁੱਧਵਾਰ ਨੂੰ ਚੱਲਾਂਗੇ।
ਬਸ ਇਹ ਤੈਨੂੰ ਮੈਂ ਦੱਸ ਉਹ ਤੇ ਭਰਦੀ ਯਾਰ ਮੰਡੀ ਬਹੁਤ ਨਾ।
ਮੰਡੀ ਜਿੰਨੀ ਤਲਵੰਡੀ ਦੀ ਮੰਡੀ ਭਰਦੀ ਆ ਆ ਦੇ ਨੇੜੇ ਤੇੜੇ ਕੋਈ ਭਰਦੀ ਨਹੀਂ, ਆ ਥਾਂ ਹੈ ਬੇਪੁੱਟ ਕੇ ਥਾਂ।
ਹਾਂ, ਬਹੁਤ ਵਧੀਆ। ਬਾਕੀ ਥਾਂ ਵੀ ਹੈ ਨਾ ਉੱਥੇ, ਥਾਂ ਹੈਗਾ ਹੁਣ ਨਾ ਤਾਂ
ਉਹ ਗੁਰਦੁਆਰੇ ਦਾ ਥਾਂ ਯਾਰ ਉਹ।
ਨਾ ਨਾ
ਨਾ ਨਾ
ਅੱਛਾ ਉਹ ਮੈਂ ਪਤਾ ਨਹੀਂ।
ਗੁਰਦੁਆਰਾ ਤਾਂ ਕਿੱਥੇ ਰਹਿ ਗਿਆ, ਉਹ ਤਾਂ ਵਿਚਾਲੇ ਰਹਿ ਗਿਆ ਗੁਰਦੁਆਰਾ, ਇਹ ਤਾਂ ਇੱਥੇ ਚੌਂਕ ਚ ਆ ਗਿਆ ਇੱਧਰ ਨੂੰ।
ਹਾਂ, ਤਲਵੰਡੀ ਚੌਂਕ ਚ ਹੈ।
ਹੂੰ, ਵਧੀਆ ਮੈਂ ਗਿਆ ਤਲਵੰਡੀ ਦਾ ਕਈ ਵਾਰੀ ਯਾਰ। ਪਹਿਲਾਂ ਟਰੈਕਟਰ ਲਿਆ ਚਿੱਟਾ ਜਿਹਾ ਵਿੱਚ ਲੈਟਰ ਵਾਲਾ ਉੱਥੇ ਲਿਆ ਦੀ
ਹੂੰ
ਜੇ ਤੂੰ ਮਲੋਟ
ਮਲੋਟ ਤਾਂ ਮੈਂ ਗਿਆ ਨਹੀਂ ਕਦੇ।
ਮਲੋਟ ਮੋਗਾ ਬਰਨਾਲਾ ਮੰਡੀ ਇਕੱਠੀ ਕਰਕੇ ਤਲਵੰਡੀ ਦੀ ਇੱਕ ਮੰਡੀ ਬਣੂ।
ਹੂੰ ਉਹਦਾ ਬੜਾ ਟਰੈਕਟਰ ਰਾਜਸਥਾਨ ਦਾ ਟਰੈਕਟਰ ਬੜਾ ਉਹਦਾ ਮੰਡੀ ਤੇ, ਹਰਿਆਣੇ ਦਾ ਤੇ ਰਾਜਸਥਾਨ ਦਾ।
ਰਾਜ ਹਰਿਆਣੇ ਦਾ ਹਰਿਆਣਾ ਹਰਿਆਣੇ ਦਾ ਨੰਬਰ ਬੜਾ
ਵਧੀਆ ਬਾਈ ਤੇਰਾ ਟਰੈਕਟਰ ਵਧੀਆ ਹੈ, ਤੈਨੂੰ ਮੈਂ ਦੱਸ ਕੇ ਰੱਖਣ ਵਾਲਾ। ਇਹਦਾ ਬੱਚੀ ਦਾ ਯਾਰ ਬਾਬਾ ਤਵੀਆਂ ਨਾ
ਔਰ ਨਹੀਂ ਹੈਗਾ ਆਪਣੇ ਕੋਲੇ, ਜੇ ਕੋਈ ਆ ਗਿਆ ਤਾਂ ਵੇਚ ਦਾਂਗੇ,
ਹਾਂ ਹਾਂ ਹਾਂ
ਤਵੀਆਂ ਨੇ ਜਿਹੜੀਆਂ ਇਹਦੇ ਮਗਰ ਇਹ ਤਾਂ ਬੱਚੇ ਚਲੋ ਜਿਹੜੀ ਜਾਨ ਆ ਲੜਨਾ ਤਾਂ ਉਹੀ ਆ।
ਹਾਂ ਹਾਂ।
ਉਹ ਕਤੂਰਾ ਜਿਹਾ ਮੇਰਾ ਸਾਲਾ ਬਾਹਰ ਜੇ ਦੇਖੀ ਬੁੜਕ ਬੁੜਕ ਪੈਂਦਾ ਇਹ।
ਅੱਛਾ।
ਟਰੈਕਟਰ ਵੀ ਕਤੂਰਾ ਜੀ ਹੈ, ਇਹ ਕੋਈ ਬੜਾ ਬਣਾ ਕੇ ਨਹੀਂ ਹੈਗਾ ਇਹ।
ਹਾਂ ਹਾਂ ਹਾਂ
ਲੋਹਾ ਜਿਹਾ ਵਿੱਚ ਤਾਂ ਊਂ ਥੱਪਿਆ ਜਾ ਪਿਆ।
ਹਾਂ।
ਇਹ ਤਾਂ ਸਾਰੀ ਚੀਜ਼ ਹੀ ਕੰਮ ਕੀਮਤੀ ਜੀ ਹੈ ਕੰਜਰ ਦੇ ਦੀ।
ਅੱਛਾ,
ਹੌਲਾ ਜਿਹਾ ਟਰੈਕਟਰ ਹੌਲਾ ਜਿਹਾ।
ਸਹੀ ਗੱਲ ਆ।
ਇਹ ਭਾਰ ਵੀ ਇਹਦੇ 'ਚ ਦੂਜੇ ਦਾ ਅੱਧਾ ਹੀ ਹੋਊ, ਦੇਖ ਲਈ ਜੇ ਭਾਰ ਹੌਲਾ ਟਰੈਕਟਰ ਹੌਲਾ ਹੈ, ਬੁੜਕ ਬੁੜਕ ਪੈਂਦਾ ਪੈਂਦਾ।
ਅੱਛਾ, ਸਹੀ ਗੱਲ ਆ, ਸਹੀ ਗੱਲ ਆ।
ਤੁਹਾਡੇ ਕੋਲ ਰਿਹਾ ਪਹਿਲਾਂ ਇਹ,
ਹਾਂ,
ਕਰ ਦਾਂਗੇ ਤੇਰਾ ਚਾਅ ਪੂਰਾ।
ਆਪਾਂ ਲੈ ਲਾ ਲੈ ਲਾਂਗੇ ਆਪਾਂ।
ਤੇਰਾ ਚਾਅ ਪੂਰਾ ਕਰ ਦਾਂਗੇ,
ਤੈਨੂੰ ਉਹੀ ਦਵਾ ਕੇ ਲਿਆਵਾਂਗੇ ਟੈਪ ਪੈਂਤੀ ਦਾ।
ਉਹੀ ਆ ਮੈਂ ਉਹੀ ਜਿਹਾ ਰਹਿੰਦਾ ਯਾਰ, ਉਹ ਪਹਿਲਾਂ ਵਧੀਆ ਟਰੈਕਟਰ।
ਪਰ ਜਿਹੜਾ ਇਰਾਦਾ ਫਿਰ ਉਹੀ ਦਿਆਦੀਪ ਦਵਾਉਣਾ ਚਾਹੀਦਾ।
ਨਹੀਂ ਉਹ ਉਹਦੇ ਨਾਲ ਉਹਦੇ ਨਾਲ ਦਾ ਹੀ ਹੈ ਜੀ, ਜਿਹੜਾ ਟੀਟੂ ਕੋਲੇ ਨਹੀਂ ਹੈਗਾ, ਉਹ ਉਹਦਾ ਇਰਾਦਾ ਹੈ ਇਹਦਾ ਲੈਣ ਦਾ ਹੋਊਗਾ।
ਅੱਛਾ, ਹਾਂ ਹਾਂ। ਅੱਛਾ, ਵਾਹ।
ਹਾਂ ਉਹੀ ਜਿਹਾ ਟਰੈਕਟਰ ਲਿਆਵਾਂ ਮੈਸੀ। ਕੱਲ ਮੈਂ ਮੁੰਡੇ ਨੂੰ ਆਖਦੇ ਮੈਂ ਮੈਸੀ ਟਰੈਕਟਰ ਲਵਾਂਗੇ ਲਵਾਂਗੇ ਉਹ ਜਿਹੜਾ ਕਤੂਰਾ ਜਿਹਾ
ਹੂੰ ਹਾਂ, ਕਤੂਰਾ।
ਨਾ ਨਾ ਦਵਾ
ਕਤੂਰਾ ਜਿਹਾ ਟਰੈਕਟਰ ਇੱਕ ਮੈਨੂੰ ਕਤੂਰਾ ਜੀ ਕਹਿਣਾ ਕਤੂਰਾ ਜਿਹਾ।
ਆ ਕਿਆ ਇਹਦੇ ਕੋਲੇ ਖੜਾ ਸੀ ਇੱਕੋ।
ਓਏ ਇਹਨਾਂ ਨਾਲ ਪਾਣੀ ਬਣਨਾ ਓਏ।
ਇਹ ਵੱਧ ਮੰਗਣਗੇ।
ਉਹ ਤਾਂ ਮੇਰੇ ਸਾਲੇ ਲਿਆ ਕੇ ਦੋ ਲੱਖ ਦਾ ਕਹਿਣਗੇ ਤਿੰਨ ਲੱਖ ਦਾ ਆਇਆ ਇਹ। ਹਾਂ ਇੰਨਾ ਨਹੀਂ ਉਹ ਬਣਨਾ ਨਾਲ ਵਪਾਰੀ ਨੇ ਤਾਂ ਯਾਰ ਆਪਾਂ ਤਾਂ ਉਹ ਲੈ ਲੈ ਕੋਈ ਸਾਦਾ ਜਿਹਾ ਉੱਥੇ। ਇਹ ਟਰੈਕਟਰ ਤੇਰਾ ਸਾਫ ਆ ਯਾਰ, ਮੈਂ ਦੇਖ ਰਿਹਾ ਵਧੀਆ ਕੈਂਟਰ ਲਈ ਫਿਰਦਾ ਗੇਰ ਜਾ ਆਪਣਾ ਯਾਰ। ਮੈਂ ਤੈਨੂੰ ਨਹੀਂ ਟਰੈਕਟਰ ਕੋਈ ਵੀ ਆ ਮੈਂ ਦੇਖਦਾ ਪੱਚੀ ਗਿਆਰਾਂ ਜਾਂ ਗੇਰ ਪਾਉਣ ਲੱਗ ਜੀ ਉਹ ਚ ਕਰਨੇ ਕਰਨਾ ਗੇਰ ਜਾ ਪਾਵਾ ਕੋਲ ਟਰੈਕਟਰ ਆ ਕੋਈ ਟਰੈਕਟਰ ਨਹੀਂ ਦੇਖਦੀ
ਹਾਂ
ਯਾਰ ਉਹੀ ਗੱਲਾਂ ਨੇ ਤੇਰੀਆਂ।
ਹੈਂ।
ਐਚ ਐਮ ਟੀ ਦਾ ਕਿਹੜਾ ਮਰਜ਼ੀ ਟਰੈਕਟਰ ਹੈ, ਉਹ ਤਾਂ ਗੇਅਰ ਕਰਨਾ ਹੀ ਕਰਦਾ।
ਹਾਂ, ਉਹਦਾ ਜੇ ਨੈਟ ਕਰਾ ਹੋਵੇ।
ਹਾਂ ਪੱਚੀ ਗਿਆਰਾਂ ਤੋਂ ਲੈ ਕੇ ਨਾੜ ਗਿਆਰਾਂ ਜਾਂਦੇ ਜਿੰਨੇ ਟਰੈਕਟਰ ਦਾ
ਪਤਾ ਨਹੀਂ ਮੇਰਾ ਇਹਦਾ ਕਿੱਧਰ ਕਿੱਧਰੋਂ ਫਿਰ ਇਹਦਾ ਮੇਰਾ
ਹਾਂ,
ਹਿੱਸਾ ਕਰਨਾ ਹੀ ਕਰਨਾ ਉਹਦਾ ਤਾਂ।
ਗੇਰ ਜਾ ਰਿਗੜੀ ਰਿਗੜਾ ਇਹਨਾਂ ਦਾ।
ਨਹੀਂ, ਇਹ ਇਹ ਤੂੰ ਕਦੋਂ ਚਲਾਇਆ ਸੀ?
ਮੈਨੂੰ ਗੱਲ ਕੀ ਇਹ ਮੈਂ ਰੱਖਿਆ ਪਹਿਲਾਂ ਮੈਥੀ।
ਪੈਂਤੀ ਵਾਲਾ ਰੱਖਿਆ, ਵਧੀਆ ਸੀ, ਫਿਰ ਵੇਚ ਕੇ ਦਿੱਤਾ।
ਹਾਂ ਹੋਰ ਵਧੀਆ ਚੀਜ਼ ਹੈ ਮੇਰਾ ਬਈ। ਤਾਂ ਯਾਰ ਕਿਸੇ ਕੰਮ 'ਚ ਕੋਈ ਨਾ ਕੋਈ ਅਤਲ ਪੈ ਜਾਂਦੀ ਆ ਬਾਈ ਯਾਰ, ਫਿਰ ਤੂੰ ਸਿਆਣੇ ਹੀ ਆ।
ਅੱਛਾ।
ਉਹ ਸਾਡਾ ਲੈ ਤੈਨੂੰ ਦੱਸਦਾ, ਹਾਂ ਆਪਾਂ ਤਾਂ ਘਰੇ ਰੱਖਣਾ।
ਤੂੰ ਤਾਂ ਰੱਖਣਾ ਹੈ ਬਸ, ਫਿਰ ਤੈਨੂੰ ਹਰਿਆਣਾ ਨੰਬਰ ਲੈ ਦਾਂਗੇ ਨਾਲੇ ਸਸਤਾ ਬਈ।
ਹਾਂ
ਇਹ ਨਾ ਕੀ ਕੀ ਆ ਕੀ ਆਦੇ ਹੁੰਦੇ ਸਾਡੇ ਯਾਰ, ਮੋਟਰ ਵੰਡ ਲਈ ਕਿਸੇ ਬੰਦੇ ਨੇ, ਨਾਲ ਦੀ ਸਰਪੰਚ ਸੀ ਵੀ ਨਾਲ ਦੀ ਇਹ ਵੀ ਨਾਲ ਦੀ, ਮੈਨੂੰ ਜਾਣੀ ਫਿਰ ਟਰੈਟ ਮੈਂ ਯਾਰ ਡੂਢ ਲੱਖ ਰੁਪਈਆ ਆਪਾਂ ਇਹਨੂੰ ਦੇ ਦਈਏ।
ਹਾਂ ਹਾਂ।
ਉਹ ਐਂ ਵਿਕ ਜਾਂਦਾ ਕਿਤੇ ਕੰਮ 'ਚ ਕੰਜਰਾਂ ਦਾ, ਫਿਰ ਤੂੰ ਸਿਆਣੇ ਆ, ਦੇਣਾ ਪੈ ਜਾਂਦਾ ਕਬੀਲਦਾਰੀ 'ਚ।
ਅੱਛਾ, ਤਾਂ ਵੇਚਤਾ। ਹਾਂ, ਸਹੀ ਗੱਲ ਆ ਬਈ।
ਇਹ ਕਬੀਲਦਾਰੀ 'ਚ ਫਿਰ ਯਾਰ ਹੁਣ ਜਿਹੜਾ ਚੰਗਾ ਸੰਦ ਹੈਗਾ ਉਹ ਤਾਂ ਤੇਰੀ ਕਬੀਲਦਾਰੀ ਦਾ ਅੱਜ ਕੰਮ ਆ, ਤੈਨੂੰ ਅੱਜ ਹੱਥਾਂ ਨੂੰ ਵਿਕ ਜਾਣਾ ਨੇ।
ਹੂੰ ਹੂੰ।
ਚੰਗਾ ਸੰਦ ਨਹੀਂ ਰਹਿੰਦਾ ਹੁੰਦਾ, ਉਹਦੀ ਪੜਕ ਨੇ ਵਿਕੂ।
ਹੋਰ ਠੀਕ ਠਾਕ?
ਵਧੀਆ ਚੱਲਦੇ ਆ ਹੌਲੀ ਹੌਲੀ ਖੇਤ ਨੂੰ ਚੱਲਦਾ।
ਚੱਲ ਠੀਕ ਆ, ਚੰਗਾ ਬਾਈ ਫਿਰ ਕਾਲੇ।
ਇਹ ਕਹਿੰਦਾ ਪਾਛੇ ਪਾਈ ਜਾਣਾ ਨਾ, ਬਾਬਾ ਕਹਿੰਦਾ।